ਜੋ ਫਤਗੜ ਸਾਹਿਬ ਸਭਾ ਦੀ ਡਿਊਟੀ ਲਈ ਜੋ ਜੋੜ ਮੇਲੇ ਇੱਥੇ ਹੋਣਾ ਹੈ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ ਮੇਨ 25 26 27 ਨੂੰ ਰਸ਼ ਹੋਏਗਾ ਲੇਕਿਨ 22 ਨੂੰ ਸੰਡੇ ਆ ਰਿਹਾ 22 ਨੂੰ ਵੀ ਬਹੁਤ ਜ਼ਿਆਦਾ ਰਸ਼ ਹੋਏਗਾ ਅਸੀਂ ਉਸ ਤਰੀਕੇ ਜਿਹੜੇ ਆਪਣੇ ਸਿਕਿਉਰਿਟੀ ਪ੍ਰਬੰਧ ਕੀਤੇ ਹੋਏ ਨੇ ਇਹਦੇ ਚ ਪਾਰਕਿੰਗ ਦੇ ਬੁਰਦਰਾ ਸਾਹਿਬ ਡਿਊਟੀ ਲਈ ਟ੍ਰੈਫਿਕ ਅਰੇਂਜਮੈਂਟਸ ਕੀਤੇ ਨੇ ਲੰਗਰਾਂ ਦੇ ਨੇੜੇ ਕਿਤੇ ਕਿਤੇ ਕੀ ਕੀ ਰੋਡੀਆਂ ਉਸ ਸਬੰਧ ਵਿੱਚ ਅਜੇ ਸਾਰਾ ਜਿਹੜਾ ਜਹਿਜਾ ਲਿਆਇਆ ਇੱਥੇ ਕਿੰਨੀਆਂ ਸਾਡੀਆਂ ਸ਼ਟਲਸ ਨਹੀਂ ਉਹਨਾਂ ਬਾਰੇ ਜਹਿਜਾ ਲਿਆ ਕਿ ਕਿਹੜੀ ਕਿਹੜੀ ਗੜੀ ਪਾਰਕਿੰਗ ਤੋਂ ਕਿੰਨੀਆਂ ਚੱਲੀਆਂ ਟੋਟਲ 20 ਪਾਰਕਿੰਗ ਜਿਹੜੀਆਂ ਨੇ ਇੱਥੇ ਡਿਸਾਈਡ ਕੀਤੀਆਂ ਨੇ ਔਰ 80 ਸ਼ਟਲਸ ਜਿਹੜੀਆਂ ਨੇ ਉਹ ਅਲੱਗ-ਅਲੱਗ ਰੂਟ ਦੇ ਵਿੱਚ ਵੀ ਹੁੰਦਿਆਂ ਹੋਇਆਂ 8 ਉਹਨਾਂ ਦੇ ਜਿਹੜੇ ਸਟੇਸ਼ਨ ਬਣਾਏ ਨੇ ਉਹਨਾਂ ਨੇ ਕਿਹੜੀ ਥਾਂ ਤੋਂ ਅੱਗੇ ਲੈ ਕੇ ਜਾਣਾ ਪਬਲਿਕ ਨੂੰ ਜੀ ਤੇ ਕਿਹੜੀ ਗੜੀ ਥਾਂ ਤੇ ਇਹ ਉਸ ਤਰੀਕੇ ਜਿਹੜੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਕੋਈ ਤਕਲੀਫ ਨਾ ਆਵੇ ਇਸੇ ਤਰੀਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਾਹਰ ਡਿਊਟੀ ਲਈ ਸਾਰੇ ਅਫਸਰਾਂ ਨੂੰ ਜਿਹੜਾ ਪ੍ਰੋਪਰ ਬਰੀਫ ਕੀਤਾ ਗਿਆ ਕਿਸ ਤਰ੍ਹਾਂ ਡਿਊਟੀ ਜਿਹੜੀ ਕਰਨੀ ਹੈ ਸਾਡੇ ਕੋਲ ਆਪਣੀ ਅਰੇਂਜ ਦੀ ਫੋਰਸ ਸਾਡੇ ਕੋਲ ਹੁਣ ਸਫੀਸ਼ੀਐਂਟ ਹੈ ਐ ਪਲੱਸ ਸਾਡੇ ਕੋਲ 22 ਤਰੀਕ ਨੂੰ ਜਿਹੜੀ ਅਸੀਂ ਹੋਰ ਫੋਰਸ ਮੰਗੀ ਹੋਈ ਹੈ ਉਹ ਵੀ ਸਾਡੇ ਕੋਲ 22 ਤਰੀਕ ਨੂੰ ਆ ਜਾਏਗੀ ਤੇ ਸਾਰੀ ਫੋਰਸ ਨੂੰ ਅਸੀਂ 23 ਤਰੀਕ ਨੂੰ ਪੁਲਿਸ ਲੈਂਡ ਦੇ ਵਿੱਚ ਕੱਲੇ-ਕੱਲੇ ਪੁਆਇੰਟ ਬਾਰੇ ਜਿਹੜਾ ਬਰੀਫ ਕਰਾਂਗੇ ਕਿ ਉਹਨਾਂ ਦੀ ਕਿੱਥੇ-ਕਿੱਥੇ ਆ ਡਿਊਟੀ ਇਸੇ ਤਰੀਕੇ ਜਿਹੜੇ ਨਾਲ ਸਾਡੇ ਕੋਲ ਵਲੰਟੀਅਰ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਨਾਲ ਅਸੀਂ ਬਰੀਫ ਕਰਾਂਗੇ ਕਿ ਉਹਨਾਂ ਨੇ ਸੰਗਤ ਦੇ ਵਿੱਚ ਕਿਵੇਂ ਉਹਨਾਂ ਨੂੰ ਸ਼ਟਰਸ ਬਾਰੇ ਬਰੀਫ ਕਰਨਾ ਹੈ ਰੂਟ ਬਾਰੇ ਕਰਨਾ ਹੈ ਔਰ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ ਹੈ ਇਹ ਸਾਰਾ ਹੀ ਆਪਸ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਤਾਲਮਿਲ ਪੈਦਾ ਕਰਕੇ ਇਹ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਇਹ ਕਿਤੇ ਜਾਂ ਸੋ ਲੋਕਲਿੰਗ ਮੈਸੇਜ ਆਪ ਲੋਕ ਨੂੰ ਤਾਂ ਇਹ ਹੋਈ ਬੇਨਤੀ ਹੈ ਕਿ ਗੁਰੂ ਘਰ ਆਓ ਸ਼ਰਧਾ ਨਾਲ ਆ ਕੇ ਮੱਥਾ ਟੇਕੋ ਜਿਹੜੇ ਆ ਜੇਬ ਕਦਰ ਨੇ ਇਹਨਾਂ ਤੋਂ ਬਚ ਕੇ ਰਹੋ ਅਸੀਂ ਜੇਬ ਕਦਰਿਆਂ ਦੇ ਉੱਤੇ ਤੇ ਸਾਰਿਆਂ ਤੇ ਜਿਹੜੀ ਪੂਰੀ ਸਖਤ ਜਿਹੜੀ ਨਿਗਰਾਨੀ ਰੱਖਾਂਗੇ ਇਹ ਗੁਰੂ ਘਰ ਸ਼ਰਧਾ ਦੇ ਨਾਲ ਇੱਥੇ ਸਾਰੇ ਸੰਤ ਨੇ ਆਉਣਾ ਉੱਥੇ ਪੁਲਿਸ ਨੂੰ ਸਾਡੇ ਹੋਰ ਜਿਹੜੇ ਬਲੈਂਡ ਯਰਸ ਨੇ ਨਾਲ ਸਿਵਲ ਪ੍ਰਸ਼ਾਸਨ ਨੂੰ ਪਬਲਿਕ ਪੂਰੀ ਕੋਆਪਰੇਟ ਕਰੇ ਜਿੱਥੇ ਅਸੀਂ ਆਪਣੇ ਅਲੱਗ-ਅਲੱਗ ਇਨਫੋਰਮੇਸ਼ਨ ਸੈਂਟਰ ਬਣਾਏ ਨੇ ਕਿਸੇ ਦਾ ਕੋ ਬੱਚਾ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਨੂੰ ਕੋਈ ਹੋਰਤ ਲਾ ਦੇਣੀ ਇਹ ਵੀ ਪਬਲਿਕ ਨੂੰ ਮੈਂ ਕਹਾਂਗਾ ਕਿ ਸਾਡਾ ਜਿੱਥੇ ਵੀ 유ਨੀਫਾਰਮ ਵਾਲਾ ਕੋਈ ਮਲਾਜਮ ਮਿਲਦਾ ਉਹਨੂੰ ਕਨਵੇ ਕਰਨ ਉਹ ਸਾਡੇ ਕੰਟਰੋਲ ਰੂਮ ਨੂੰ 유ਨੀਫਾਰਮ ਵਾਲਾ ਮਲਾਜਮ ਅੱਗੇ ਕੰਟਰੋਲ ਰੂਮ ਨੂੰ ਦੱਸੇਗਾ ਤੇ ਅਸੀਂ ਕੰਡੂਰੂ ਗ੍ਰਾਈ ਜੇ ਕਿਸੇ ਦਾ ਕੋਈ ਬੱਚਾ ਗੁੰਮ ਹੋਇਆ ਜਾਂ ਕੋਈ ਹੋਰ ਮੁਸ਼ਕਲ ਹੈ ਉਹ ਸਾਰੀ ਜਰੀ ਹੱਲ ਕਰਾਂਗੇ ਇਹਨੂੰ ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਸੈਕਟਰਸ ਦੇ ਵਿੱਚ ਵੰਡ ਕੇ ਔਰ ਸਾਡੇ ਜਿਹੜੇ ਵਾਇਰਲੈਸ ਸੈਟਰਾਂ ਹੀ ਸਾਰਾ ਜਿਹੜਾ ਪ੍ਰਬੰਧ ਕਿਥੇ ਜਾਂਦਾ